ਸਰਕਾਰ ਦੇ ਵੱਲੋਂ ਇੱਕ ਨੀਂਹ ਪੱਥਰ ਰੱਖਿਆ ਜਾਣਾ ਸੀ, ਜਿਸ ਦਾ ਢਾਂਚਾ ਤਿਆਰ ਕੀਤਾ ਗਿਆ ਗਿਆ ਕਿਹਾ ਗਿਆ ਜਾ ਰਿਹਾ ਕਿ ਉਸ ਨੂੰ ਨੁਕਸਾਨ ਪਹੁੰਚਾਇਆ ਗਿਆ। ਪੀਡਬਲਯੂਡੀ ਦੇ ਜਿਹੜੇ ਜੇਈ, ਉਹਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਹੋਇਆ।
ਇਹ ਜੋ ਵੀ ਹੈ, ਇਹ ਝੂਠੀ ਸਟੋਰੀ ਬਣਾਈ ਗਈ ਹੈ। ਅ- ਆਪਣੇ ਆਪ ਹੀ ਇੱਥੇ ਇੱਟਾਂ ਉੱਟਾਂ ਰੱਖ ਕੇ ਤੇ ਇਹਨਾਂ ਨੇ ਉਹਦੀਆਂ ਫੋਟੋ ਫੋਟੋ ਲੈ ਕੇ ਤੇ ਕੰਮ ਕੀਤਾ ਹੋਣਾ, ਲੇਕਿਨ ਸਾਡੇ ਬੇਟੇ ਨੇ, ਮੇਰੇ ਬੇਟੇ ਨੇ ਇਹ ਕੰਮ ਨਹੀਂ ਕੀਤਾ।
ਜਿਹੜੇ ਟਰੋਲ ਕਰ ਰਹੇ ਆ, ਸੱਤਰ ਸੱਤਰ ਸਾਲ ਜਿੰਨਾ ਸਰਕਾਰਾਂ ਹੰਢਾਈਆਂ, ਇਹਨਾਂ ਨੂੰ ਤੇ ਡੁੱਬ ਕੇ ਮਰ ਜਾਣਾ ਚਾਹੀਦਾ ਕਿ ਤੁਸੀਂ ਸੱਤਰ ਸਾਲ ਰਾਜ ਭਾਗ ਕੀਤਾ, ਤੁਹਾਡੇ ਕੋਲ ਪਖਾਨੇ ਨਹੀਂ ਬਣੇ, ਤੁਹਾਡੇ ਕੋਲ ਟਰਾਂਸਫਾਰਮਰ ਨਹੀਂ ਲੱਗੇ, ਤੇ ਹੁਣ ਸਰਕਾਰ ਲਾ ਰਹੀ ਆ ਤੇ ਤੁਹਾਡੇ ਢਿੱਡ ਪੀੜ ਹੁੰਦੀ ਆ।
ਅਸੀਂ ਸੁਣਦੇ ਹੁੰਦੇ ਸੀ ਕਿ ਸਰਕਾਰਾਂ ਜਿਹੜੀਆਂ ਨਾ ਆਪੋਜੀਸ਼ਨ ਪਾਰਟੀ ਨੂੰ ਨਾਲ ਧੱਕੇ ਦਾ ਕੰਮ ਕਰਦੀਆਂ। ਅੱਜ ਇਹ ਪ੍ਰੈਕਟੀਕਲੀ ਹੀ ਦੇਖ ਲਿਆ ਕਿ ਸਾਨੂੰ ਬੜੀ ਧੱਕਾਸ਼ਾਹੀ ਹੋਈ ਹੈ। ਮੇਰੇ ਬੇਟੇ ਦੇ ਵਿਰੁੱਧ ਐਫ ਆਈ ਦਰਜ ਕੀਤੀ ਗਈ ਹੈ, ਉਹ ਬਿਨਾਂ ਇਨਵੈਸਟੀਗੇਸ਼ਨ ਦੇ ਕੀਤੀ ਗਈ ਹੈ, ਜਦਕਿ ਉਹਦਾ ਕੋਈ ਕਸੂਰ ਵੀ ਨਹੀਂ।
ਕੁਝ ਸ਼ਰਾਰਤੀ ਅਨਸਰਾਂ ਵੱਲੋਂ ਸਾਡਾ ਜਿਹੜਾ ਡਿਵੈਲਪਮੈਂਟ ਦੇ ਕੰਮ ਆ, ਉਹਨਾਂ ਨੂੰ ਦੇਖਿਆ ਨਹੀਂ ਜਾ ਰਿਹਾ, ਔਰ ਨੀਂਹ ਪੱਥਰ ਇੱਕ ਨਹੀਂ, ਤਿੰਨ ਨੀਂਹ ਪੱਥਰ ਦੀ ਛੇੜਛਾੜ ਕੀਤੀ ਗਈ ਆ।
ਉਹਨਾਂ 'ਚ ਕੋਈ ਅਣਖ ਦੀ ਕੋਈ ਗੱਲ ਹੁੰਦੀ ਸੇਖਵਾਂ ਸਾਹਿਬ 'ਚ ਤੇ ਉਹਨਾਂ ਨੂੰ ਇੱਥੇ ਉਦਘਾਟਨ ਕਰਨ ਆਉਣਾ ਹੀ ਨਹੀਂ ਚਾਹੀਦਾ। ਜੇ ਪੈਸੇ ਖਰਚੇ ਹੁੰਦੇ ਤੇ ਉਦਘਾਟਨ ਕਰਦੇ। ਤੇ ਆਪਾਂ ਇੱਕ ਪੋਲੀਟੀਕਲ ਬੰਦੇ ਦੇ ਆਖੇ ਲੱਗ ਕੇ, ਉਹਨਾਂ ਦੇ ਦਬਾਅ ਹੇਠਾਂ ਆਣ ਕੇ ਤੇ ਫਟਾਫਟ ਪਰਚਾ ਦਰਜ ਕਰ ਦਿਆਂਗੇ, ਇਹ ਗੱਲ ਬਣਦੀ ਤੇ ਨਹੀਂ ਨਾ।
KRT News Network ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਹਾਂ ਜਤਿੰਦਰ ਸੋਢੀ। ਦੇਖਿਆ ਜਾ ਰਿਹਾ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਲਈ ਜਿਹੜਾ ਲਗਾਤਾਰ ਨੀਂਹ ਪੱਥਰ ਰੱਖੇ ਜਾ ਰਹੇ ਨੇ, ਕਿਹੜਾ ਸੜਕਾਂ ਦੀ ਮੁਰੰਮਤ ਦੀ, ਰਿਪੇਅਰ ਦੇ, ਤਾਂ ਹੁਣ ਵੀ ਜਿਹੜਾ ਕੁਝ ਸਮੇਂ ਦੇ ਬਾਅਦ ਹੀ ਹਲਕਾ ਕਾਦੀਆਂ ਦੇ ਇੰਚਾਰਜ ਐਡਵੋਕੇਟ JagroopSinghSekhwan ਇਸ ਜਗ੍ਹਾ ਦੇ ਉੱਤੇ ਜਿਹੜਾ ਨੀਂਹ ਪੱਥਰ ਰੱਖਣ ਦੇ ਲਈ ਪਹੁੰਚ ਰਹੇ ਨੇ, ਜਿਹੜਾ ਕਿ ਇੱਥੋਂ ਜਿਹੜੀ ਸੜਕ ਅੱਗੇ ਬਣ ਕੇ ਜਾਣੀ ਹੈ। ਦੂਜੇ ਪਾਸੇ ਜੇ ਗੱਲ ਕਰ ਲਈਏ ਤਾਂ ਵੱਡੀ ਗਿਣਤੀ ਦੇ ਵਿੱਚ ਇਹ ਇਲਾਕੇ ਦੇ ਹਲਕਾ ਕਾਦੀਆਂ ਦੇ ਮੋਹਤਬਾਰ ਨੇ ਜਿਹੜੇ ਇੱਥੇ, ਉਹ ਅੱਜ ਪ੍ਰੋਟੈਸਟ ਕਰਦੇ ਨਜ਼ਰੀ ਆਏ ਨੇ। ਲਗਾਤਾਰ ਸਰਕਾਰ ਦੇ ਖਿਲਾਫ ਜਿਹੜੀ ਨਾਅਰੇਬਾਜ਼ੀ ਵੀ ਕੀਤੀ ਗਈ ਹੈ, ਲਗਾਤਾਰ ਵਿਰੋਧ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਤੁਹਾਨੂੰ ਦੱਸਦੀ ਹੈ ਜਾਣਕਾਰੀ ਮੁਤਾਬਕ ਜਿਹੜਾ ਦੱਸਿਆ ਜਾ ਰਿਹਾ ਕਿ ਇਹ ਜਿਹੜਾ ਢਾਂਚਾ ਜਿਹੜਾ ਤਿਆਰ ਕੀਤਾ ਗਿਆ ਸੀ ਨੀਂਹ ਪੱਥਰ ਵਾਲਾ, ਤਾਂ ਦੱਸਿਆ ਜਾਂਦਾ ਕਿ ਇਸ ਨੂੰ ਜਿਹੜਾ ਕਿ ਤੋੜ ਦਿੱਤਾ ਗਿਆ ਸੀ, ਢਾਹ ਦਿੱਤਾ ਗਿਆ ਸੀ। ਤਾਂ ਪੀਡਬਲਯੂਡੀ ਦੇ ਜੇਈ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਜਿਹੜਾ ਪੰਜਾਬ ਪੁਲਿਸ ਦੇ ਵੱਲੋਂ ਜਿਹੜਾ ਕਿ ਸਰਪੰਚ ਦੇ ਬੇਟੇ, ਜਿਹੜਾ ਪਿੰਡ ਝੰਡਾ ਲਬਾਣਾ ਦੇ ਸਰਪੰਚ ਆ, ਪਿੰਡ ਝੰਡਾ ਲਬਾਣਾ ਦੇ ਵਿੱਚ ਇਹ ਜਿਹੜਾ ਤਿਆਰ ਕੀਤਾ ਗਿਆ ਢਾਂਚਾ, ਤਾਂ ਉੱਥੇ ਦੇ ਜਿਹੜੇ ਸਰਪੰਚ ਦੇ ਬੇਟੇ ਨੇ, ਜਿਨ੍ਹਾਂ ਦਾ ਨਾਮ ਸਰਜੀਤ ਸਿੰਘ ਦੱਸਿਆ ਜਾ ਰਿਹਾ, ਉਹਨਾਂ ਦੇ ਉੱਤੇ ਮਾਮਲਾ ਜਿਹੜਾ ਦਰਜ ਕਰ ਦਿੱਤਾ ਗਿਆ ਸੀ। ਤਾਂ ਉਸ ਨੂੰ ਲੈ ਕੇ ਅੱਜ ਇਲਾਕੇ ਦੇ ਮੋਹਤਬਾਰਾਂ ਦੇ ਵਿੱਚ ਭਾਰੀ ਰੋਸ ਜਿਹੜਾ ਪਾਇਆ ਜਾ ਰਿਹਾ। ਤਾਂ ਹੁਣ ਜਿਹੜਾ ਇੱਥੇ ਕੁਝ ਸਮੇਂ ਦੇ ਬਾਅਦ ਜਿਹੜਾ ਹਲਕਾ ਇੰਚਾਰਜ ਕਾਦੀਆਂ ਐਡਵੋਕੇਟ JagroopSinghSekhwan ਪਹੁੰਚ ਰਹੇ ਆ। ਦੂਜੇ ਪਾਸੇ ਵਿਰੋਧ ਕਰਦੇ ਇੱਥੇ ਦੇ ਲੋਕ ਨਜ਼ਰ ਹੀ ਆ ਰਹੇ ਨੇ। ਦੂਜੇ ਪਾਸੇ ਗੱਲ ਕਰ ਲਈਏ ਤਾਂ ਪੁਲਿਸ ਪ੍ਰਸ਼ਾਸਨ ਵੀ ਪੂਰੀ ਤਰ੍ਹਾਂ ਤੈਨਾਤ ਆ। ਤਾਂ ਲਗਾਤਾਰ ਜਿਹੜੀਆਂ ਇੱਥੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਜਿਹੜੇ ਪਿੰਡ ਝੰਡਾ ਲਬਾਣਾ ਦੇ ਸਰਪੰਚ ਨੇ, ਤਾਂ ਉਹਨਾਂ ਦੇ ਬੇਟੇ ਨੇ ਜਿਹੜੇ ਉਹਨਾਂ ਦੇ ਉੱਤੇ ਮਾਮਲਾ ਦਰਜ ਹੁੰਦਾ ਪੀ ਡਬਲਯੂ ਡੀ ਦੇ ਜਿਹੜੇ ਜਈ ਹੁੰਦੇ ਆ ਉਹਨਾਂ ਦੇ ਬ- ਬਿਆਨਾਂ ਦੇ ਆਧਾਰ ਤੇ। ਤਾਂ ਸਾਡੇ ਨਾਲ ਸਰਪੰਚ ਪਿੰਡ ਝੰਡਾ ਲੁਬਾਣਾ ਤੋਂ ਨੇ ਜਿਹੜੇ ਤਰਸੇਮ ਸਿੰਘ, ਉਹ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰ ਲੈਂਦੇ ਹਾਂ। ਸਰਪੰਚ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ channel ਤੇ।
Thank you very much, thank you. ਮੈਂ ਤੁਹਾਡੇ ਚੈਨਲ ਦਾ ਵੀ ਬਹੁਤ ਬਹੁਤ ਜ਼ਿਆਦਾ ਧੰਨਵਾਦ।
ਦੇਖਿਆ ਗਿਆ ਕਿ ਅੱਜ ਵੱਡੀ ਗਿਣਤੀ ਦੇ ਵਿੱਚ ਇਲਾਕੇ ਦੇ ਮੋਹਤਬਰ ਤੁਹਾਡੇ ਨਾਲ ਖੜੇ ਆ, ਪ੍ਰੋਟੈਸਟ ਕੀਤਾ ਜਾ ਰਿਹਾ, ਤੁਹਾਡੇ ਬੇਟੇ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ, ਕੀ ਕਾਰਨ ਹੈ, ਕਿਉਂ ਕੀਤਾ ਗਿਆ ਆਖਰਕਾਰ?
ਦੇਖੋ, ਤੁਸੀਂ ਅਹ, ਸਭ ਜਾਣਦੇ ਹੋ, ਸਵੇਰ ਤੋਂ ਲੈ ਕੇ ਸ਼ਾਮ ਤੱਕ ਹੁਣ ਤੱਕ ਹੁਣ ਤੱਕ ਤੁਸੀਂ ਬਾਤ ਹੋਰ ਕਰ ਰਹੇ ਹੋ ਕਿ ਕਿਉਂ ਇਹ ਕੀ ਕੀ ਮਾਮਲਾ ਹੈ। ਮੇਰੇ ਬੇਟੇ ਅਹ, ਅਸੀਂ ਸੁਣਦੇ ਹੁੰਦੇ ਸੀ ਕਿ ਸਰਕਾਰਾਂ ਜਿਹੜੀਆਂ ਨਾ ਆਪੋਜੀਸ਼ਨ ਪਾਰਟੀ ਨਾਲ ਧੱਕੇ ਦਾ ਕੰਮ ਕਰਦੀਆਂ। ਅੱਜ ਇਹ ਪ੍ਰੈਕਟੀਕਲੀ ਹੀ ਦੇਖ ਲਿਆ ਕਿ ਸਾਨੂੰ ਬੜੀ ਧੱਕਾਸ਼ਾਹੀ ਹੋਈ ਹੈ। ਮੇਰੇ ਬੇਟੇ ਦੇ ਵਿਰੁੱਧ ਐਫ ਆਈ ਆਰ ਦਰਜ ਕੀਤੀ ਗਈ ਹੈ, ਉਹ ਬਿਨਾਂ ਇਨਵੈਸਟੀਗੇਸ਼ਨ ਦੇ ਕੀਤੀ ਗਈ ਹੈ, ਜਦਕਿ ਉਹਦਾ ਕੋਈ ਕਸੂਰ ਵੀ ਨਹੀਂ।
ਸਰਕਾਰ ਦੇ ਵੱਲੋਂ ਇੱਕ ਨੀਂਹ ਪੱਥਰ ਰੱਖਿਆ ਜਾਣਾ ਸੀ ਜਿਸ ਦਾ ਢਾਂਚਾ ਤਿਆਰ ਕੀਤਾ ਗਿਆ ਗਿਆ ਅ, ਕਿਹਾ ਗਿਆ ਜਾ ਰਿਹਾ ਕਿ ਉਸ ਨੂੰ ਨੁਕਸਾਨ ਪਹੁੰਚਾਇਆ ਗਿਆ, ਪੀ ਡਬਲਯੂ ਡੀ ਦੇ ਜਿਹੜੇ ਜਈ ਉਹਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਹੋਇਆ, ਕਿਵੇਂ ਦੇਖਦੇ?
ਦੇਖੋ, ਇਸ ਤਰ੍ਹਾਂ ਦਾ ਕੋਈ ਗੱਲ ਨਹੀਂ ਗਾ।
ਹੂੰ।
ਇਹ ਸਭ ਅਹ, ਤੁਸੀਂ ਕਹਿ ਲਓ ਕਿ ਅਹ, ਝੂਠੀਆਂ ਮਨਘੜੰਤ ਕਹਾਣੀਆਂ ਨੇ ਕਿ ਉਹਦੇ ਬਿਆਨਾਂ ਤੇ ਪਰਚਾ ਦਰਜ ਕੀਤਾ ਗਿਆ। ਉਹ ਇੱਕ ਸਰਕਾਰੀ ਮੁਲਾਜ਼ਮ ਹੈ, ਉਹਨੂੰ ਇਹਨਾਂ ਨੇ ਗਵਾਹ ਬਣਾ ਲਿਆ। ਉਹ ਤੇ ਸਰਕਾਰੀ ਮੁਲਾਜ਼ਮ ਤੇ ਅਹ, ਅਹ, ਸਰਕਾਰ ਦੇ ਇੰਪ੍ਰੈਸ਼ਨ ਦੇ ਥੱਲੇ ਹੁੰਦਾ, ਉਹਦੇ ਕੋਲ ਤੇ ਜੋ ਮਰਜ਼ੀ ਲਿਖਾ ਲਓ।
ਜਿਹੜਾ ਮਾਮਲਾ ਦਰਜ ਕੀਤਾ ਗਿਆ, ਕੀ ਕਾਰਨ ਮੰਨਦੇ ਹੋ ਤੁਸੀਂ ਉਸ ਦਾ?
ਕਾਰਨ ਤੇ ਇਹੋ ਹੈ, ਜੋ ਮਾਮਲਾ ਇਹਨਾਂ ਨੇ ਕੀਤਾ ਹੈ ਉਹ ਭੰਨ ਤੋੜ ਦਾ ਕੀਤਾ, ਬਟ ਇਹ ਗਲਤ ਹੈ ਬਿਲਕੁਲ। ਕੋਈ ਮੇਰੇ ਬੇਟੇ ਨੇ, ਮੈਨੂੰ ਪਤਾ ਹੈ ਇਸ ਗੱਲ ਦਾ, ਜਾਂ ਤੇ ਪਿੰਡ ਦੇ ਵਿੱਚ ਕੋਈ ਆਦਮੀ ਬੋਲ ਦੇਵੇ ਕਿ ਇਹਨਾਂ ਦੇ ਬੇਟੇ ਨੇ ਆਹ ਗੱਲ ਕੀਤੀ ਹੈ, ਫਿਰ ਅਸੀਂ ਮੰਨਣ ਵਾਸਤੇ ਤਿਆਰ ਹਾਂ। ਇਹ ਜੋ ਵੀ ਹੈ, ਇਹ ਝੂਠੀ ਸਟੋਰੀ ਬਣਾਈ ਗਈ ਹੈ। ਅ- ਆਪਣੇ ਆਪ ਹੀ ਇੱਥੇ ਇੱਟਾਂ ਉੱਟਾਂ ਰੱਖ ਕੇ ਤੇ ਇਹਨਾਂ ਨੇ ਉਹਦੀਆਂ ਫੋਟੋ ਫੋਟੋ ਲੈ ਕੇ ਤੇ ਕੰਮ ਕੀਤਾ ਹੋਣਾ, ਲੇਕਿਨ ਸਾਡੇ ਬੇਟੇ ਨੇ, ਮੇਰੇ ਬੇਟੇ ਨੇ ਇਹ ਕੰਮ ਨਹੀਂ ਕੀਤਾ।
ਅ, ਤੁਸੀਂ ਕੀ ਮੰਗ ਕੀ ਕਰੋਗੇ ਪ੍ਰਸ਼ਾਸਨ ਦੇ ਕੋਲੋਂ ਕੀ?
ਮੈਂ ਦੇਖੋ, ਅੱਜ ਸਵੇਰ ਤੋਂ ਲੈ ਕੇ ਸਵੇਰ ਤੋਂ ਲੈ ਕੇ ਹੁਣ ਤੱਕ ਆ ਜਿੰਨੇ ਵੀ ਇਲਾਕੇ ਦੇ ਸਰਪੰਚ ਇਸ ਵਧੀਕੀ ਦੇ ਵਿਰੁੱਧ ਇੱਥੇ ਆਏ ਨੇ, ਹਾਂਜੀ, ਸਾਰਿਆਂ ਦੀ ਮੰਗ ਇਹੋ ਹੀ ਹੈ ਕਿ ਇਹ ਜੋ ਝੂਠਾ ਪਰਚਾ ਵਾ ਇਹਨੂੰ ਕੈਂਸਲ ਕੀਤਾ ਜਾਵੇ। ਤੇ ਇੱਕ ਦੂਸਰੀ ਗੱਲ ਇਹ ਹੈ ਕਿ ਇਹ ਜੋ ਥਾਣਾ ਵਾ ਭੈਣੀ ਮੀਆਂ ਖਾਨ ਥਾਣਾ, ਇੱਥੇ ਪ੍ਰੋਪਰ ਜੋ ਐਸ ਐਚ ਓ ਉਹਨੂੰ ਇੱਥੇ ਪੋਸਟ ਕੀਤਾ ਜਾਵੇ, ਨਾ ਕਿ ਇੱਕ ਸਬ ਇੰਸਪੈਕਟਰ ਤੇ, ਕਿਉਂਕਿ ਸਬ ਇੰਸਪੈਕਟਰ ਦੇ ਵਿੱਚ ਇੰਨੀ ਤਜਰਬਾ ਨਹੀਂ ਹੁੰਦਾ ਤੇ ਉਹ ਲੋਕਾਂ ਨੂੰ ਅੱਛੀ ਤਰ੍ਹਾਂ ਡੀਲ ਨਹੀਂ ਕਰ ਸਕਦਾ। ਉਹ ਇੱਕਦਮ ਇੰਪ੍ਰੈਸ਼ਨ ਦੇ, ਕਿਸੇ ਦੇ ਪ੍ਰੈਸ਼ਰ ਦੇ ਹੇਠਾਂ, ਪੋਲੀਟੀਕਲ ਪ੍ਰੈਸ਼ਰ ਦੇ ਹੇਠਾਂ ਆਣ ਕੇ ਇੱਕਦਮ ਪਰਚੇ ਕਰਨ ਨੂੰ ਦੌੜ ਦੌੜ ਪੈਂਦਾ। ਇਹ ਮੇਰੀ ਸਰਕਾਰ ਦੇ ਅੱਗੇ, ਮੇਰੀ ਉੱਪਰ ਜੋ ਉੱਚ ਉੱਚ ਅਧਿਕਾਰੀ ਨੇ ਉਹਨਾਂ ਦੇ ਅੱਗੇ ਮੇਰੀ ਇਹ ਬੇਨਤੀ ਹੈ।
ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਪਿੰਡ ਸਲਾਹਪੁਰ ਬੇਟ ਦੇ ਸਰਪੰਚ ਮਨਦੀਪ ਸਿੰਘ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ। ਸਰਪੰਚ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਦੇਖਿਆ ਗਿਆ ਕਿ ਅੱਜ ਸਰਪੰਚ ਪਿੰਡ ਝੰਡਾ ਲੁਬਾਣਾ ਦੇ ਬੇਟੇ ਦੇ ਉੱਤੇ ਮਾਮਲਾ ਦਰਜ ਹੁੰਦਾ ਤਾਂ ਤੁਸੀਂ ਸਾਰੇ ਉਹਨਾਂ ਦੇ ਹੱਕ ਦੇ ਵਿੱਚ ਖੜੇ ਹੋ ਕਿ ਨਜਾਇਜ਼ ਹੋ ਰਹੀ ਹੈ, ਧੱਕੇਸ਼ਾਹੀ ਹੋਈ ਹੈ, ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਵੀ ਕਰਦੇ ਨਜ਼ਰ ਆ ਰਹੇ ਹੋ, ਤਾਂ ਕੀ ਕਹਿਣਾ ਚਾਹੋਗੇ?
ਦੇਖੋ ਸਰ, ਬੇਨਤੀ ਇਹ ਹੈ ਵੀ ਜਿਹੜੀ ਸਰਕਾਰੀ ਪ੍ਰਾਪਰਟੀ ਹੁੰਦੀ ਹੈ, ਜੇ ਤੇ ਉਹਨੂੰ ਇੱਕ ਸਰਪੰਚ ਚੁਣਿਆ ਹੋਇਆ ਨੁਮਾਇੰਦਾ ਹੁੰਦਾ, ਜੇ ਤੇ ਸਰਕਾਰ ਨੇ ਪੈਸਾ ਦਿੱਤਾ ਤੇ ਉਹ ਡਾਟਾ ਆਪਣਾ ਕੱਢ ਕੇ ਰੱਖ ਸਕਦੇ ਨੇ ਅੱਗੇ ਵੀ ਪੈਸਾ ਸਰਕਾਰ ਨੇ ਦਿੱਤਾ ਤੇ ਸਰਕਾਰ ਦੇ ਪੈਸੇ ਦਾ ਵੀ ਕੋਈ ਸਰਪੰਚ ਨੇ ਨੁਕਸਾਨ ਕੀਤਾ ਜਾਂ ਉਹਨੇ ਕੋਈ ਗਲਤ ਕੀਤਾ। ਹੁਣ ਉਹ ਤੋਂ ਮੇਨ ਰੋਡ ਤੋਂ ਲੈ ਕੇ ਤੇ ਸਰਪੰਚ ਨੇ ਮਤਲਬ ਵੇਖੋ ਕਿੱਡਾ ਵਧੀਆ ਕੰਮ ਕੀਤਾ ਦੋਵੇਂ ਬੰਨੇ। ਤੁਸੀਂ ਮੀਡੀਆ ਵਾਲੇ ਹੋ, ਤੁਸੀਂ ਸਭ ਕੁਝ ਵੇਖ ਸਕਦੇ ਹੋ, ਤੁਹਾਡੇ ਸਾਹਮਣੇ ਆ ਕਿ ਕੋਲੋਂ ਪੈਸੇ ਲਾ ਕੇ ਉਹਨੂੰ ਬੜਾ ਵਧੀਆ ਉਹਨਾਂ ਨੇ ਐ ਵਧੀਆ ਬਣਾਇਆ ਪਿੰਡ ਨੂੰ, ਵਧੀਆ ਕੀਤਾ। ਇਹ ਤੇ ਸਰ ਸਿਰਫ ਜੋ ਕੁਝ ਹੋ ਰਿਹਾ ਪੋਲੀਟੀਕਲ ਦਬਾਅ ਦੇ ਹੇਠਾਂ ਹੋ ਰਿਹਾ, ਸਿਰਫ ਪੋਲੀਟੀਕਲ ਤੌਰ ਤੇ ਹੋ ਰਿਹਾ। ਇਹ ਦੂ- ਕੋਈ ਚਾਰ ਪੰਜ ਦਸ ਦਿਨ ਤੋਂ ਮਤਲਬ ਸਾਡੇ ਥਾਣੇ ਦੀ ਸਥਿਤੀ ਐਡੀ ਜ਼ਿਆਦਾ ਵਿਗੜ ਗਈ ਭੈਣੀ ਮੀਆਂ ਖਾਂ ਦੀ ਵੀ ਇਹ ਪਤਾ ਨਹੀਂ ਕਿੱਥੇ ਜਾ ਕੇ ਖਲੋਣੀ ਹੈ, ਉਹ ਹਾਲਾਤ ਬਣ ਗਏ ਨੇ।
ਜਿਹੜਾ
ਇਹ ਐਸਐਸਪੀ ਸਾਹਿਬ ਦੇ ਧਿਆਨ 'ਚ ਵੀ ਲਿਆਂਦੀ ਗੱਲ। ਇਹ ਤੋਂ ਪਹਿਲਾਂ ਥੋੜੇ ਦਿਨ ਹੋਰ ਮਾਮਲਾ ਹੋਇਆ ਸੀ, ਖੁਦ ਬਾਜਵਾ ਸਾਹਿਬ, ਪ੍ਰਤਾਪ ਸਿੰਘ ਬਾਜਵਾ ਐਸਐਸਪੀ ਸਾਹਿਬ ਦੇ ਆਪ ਧਿਆਨ 'ਚ ਗੱਲ ਲਿਆ ਕੇ ਅ, ਲੈ ਕੇ ਆਏ ਹਨ, ਨਾਲ ਗਏ ਸਨ ਵੀ ਇਹ ਥਾਣੇ 'ਚ ਗਲਤ ਹੋ ਰਿਹਾ। ਤੇ ਇਹ ਥਾਣੇ ਦਾ ਬਹੁਤ ਗਲਤ ਹੋ ਗਿਆ ਕੰਮ। ਵੇਖੋ, ਜੇ ਕਿਸੇ ਤੇ ਪਰਚਾ ਕਰਨਾ, ਜੇ ਕਿਸੇ ਨੇ ਕੋਈ ਨੁਕਸਾਨ, ਵੇਖੋ ਇਦਾਂ ਮੈਂ ਕਹਿ ਦੂੰਗਾ ਵੀ ਅ, ਮੇਰੀ ਤੁਸੀਂ ਚੀਜ਼ ਚੁੱਕ ਕੇ ਲੈ ਗਏ ਹੋ, ਪਹਿਲਾਂ ਉਹਦਾ ਵੈਰੀਫਾਈ ਕਰਨਾ ਤੇ ਸਾਡਾ ਫਰਜ਼ ਬਣਦਾ ਨਾ। ਆਪਾਂ ਉਹ ਚੀਜ਼ ਨੂੰ ਵੇਖੀਏ ਵੀ ਵਾਕਿਆ ਇਹਨੇ ਚੱਕੀ ਆ, ਨਹੀਂ ਚੱਕੀ, ਕੀ ਹੈਗਾ। ਹੁਣ ਕੋਈ ਵੀ ਮੁਲਾਜ਼ਮ ਕਹਿ ਦੂਗਾ ਕਿ ਮੈਨੂੰ ਇਹਨੇ ਗਾਲਾਂ ਕੱਢੀਆਂ ਨੇ, ਉਹਦਾ ਆਪਾਂ ਅ, ਉਹ- ਉਹਦੀ ਡੂੰਘਾਈ ਤੱਕ ਤੇ ਜਾਣਾ ਹੀ ਹੈ ਨਾ। ਆਪਾਂ ਉਹਦੀ ਵੈਰੀਫਾਈ ਕਰੀਏ ਵੀ ਵਾਕਿਆ ਜੀ ਇਹਨੇ ਗਾਲਾਂ ਕੱਢੀਆਂ ਸਰਕਾਰੀ ਮੁਲਾਜ਼ਮ ਨੂੰ ਕਿ ਨਹੀਂ ਕੱਢੀਆਂ, ਇਹਨੇ ਕੁਝ ਕੀਤਾ ਕਿ ਨਹੀਂ ਕੀਤਾ। ਤੇ ਜੇ ਆਪਾਂ ਫਟਾਫਟ ਚੁੱਕਾਂਗੇ ਤੇ ਆਪਾਂ ਇੱਕ ਪੋਲੀਟੀਕਲ ਬੰਦੇ ਦੇ ਆਖੇ ਲੱਗ ਕੇ ਉਹਨਾਂ ਦੇ ਦਬਾਅ ਹੇਠਾਂ ਆਣ ਕੇ ਤੇ ਫਟਾਫਟ ਪਰਚਾ ਦਰਜ ਕਰ ਦਿਆਂਗੇ, ਇਹ ਗੱਲ ਬਣਦੀ ਤੇ ਨਹੀਂ ਨਾ।
ਹੁਣ ਸੀਨੀਅਰ ਅਧਿਕਾਰੀਆਂ ਨੂੰ ਵੈਰੀਫਾਈ ਕਰਨ ਦੇ ਲਈ ਜਾਂ ਕੋਈ ਅ, ਜਿਹੜਾ ਤੁਸੀਂ ਮੰਗ ਪੱਤਰ ਸੌਂਪ ਰਹੇ ਹੋ ਜਾਂ ਕੋਈ ਦਰਖਾਸਤ?
ਬਿਲਕੁਲ ਜੀ, ਮੰਗ ਪੱਤਰ ਵੀ ਸੌਂਪਾਂਗੇ। ਅਸੀਂ ਆਪਣਾ ਵਿਰੋਧ ਜ਼ਾਹਰ ਕਰ ਰਹੇ ਹਾਂ। ਪਹਿਲੀ ਗੱਲ ਤੇ ਉਹਨਾਂ ਨੂੰ ਜੇ ਕੋਈ ਅ, ਉਹਨਾਂ 'ਚ ਕੋਈ ਅਣਖ ਦੀ ਕੋਈ ਗੱਲ ਹੁੰਦੀ ਸੇਖਵਾਂ ਸਾਹਿਬ 'ਚ ਤੇ ਉਹਨਾਂ ਨੂੰ ਇੱਥੇ ਉਦਘਾਟਨ ਕਰਨ ਆਉਣਾ ਹੀ ਨਹੀਂ ਚਾਹੀਦਾ। ਜੇ ਪੈਸੇ ਖਰਚੇ ਹੁੰਦੇ ਤੇ ਉਦਘਾਟਨ ਕਰਦੇ, ਜਦੋਂ ਪੈਸਾ ਹੀ ਨਹੀਂ ਖਰਚਿਆ ਤੇ ਬਿਨਾਂ ਵਜ੍ਹਾ ਆਣ ਕੇ ਕਿਸੇ ਦੇ ਕੰਮ ਹੋਏ ਤੇ ਉਦਘਾਟਨ ਕਰਨਾ ਆਣ ਕੇ, ਇਹ ਕੋਈ ਇਹ ਕੋਈ ਗੱਲ ਥੋੜੀ ਆ। ਅਸੀਂ ਤੇ ਆਪਣਾ ਵਿਰੋਧ ਜ਼ਾਹਰ ਕਰ ਸਕਦੇ ਹਾਂ, ਉਹ ਕਰਨਾ ਅਸੀਂ ਝੰਡੀਆਂ ਵਿਖਾ ਕੇ ਉਹ ਕਰਨ ਰਹੇ ਆ ਇਹ, ਕਿਉਂਕਿ ਵਾਰੀ-ਵਾਰੀ ਇਹ ਇੱਕ ਪਲਾਨ ਬਣ ਗਿਆ, ਇੱਕ ਸਰਪੰਚ ਨਾਲ ਨਹੀਂ, ਪੰਜ ਛੇ ਸਰਪੰਚਾਂ ਨਾਲ ਹੋ ਚੁੱਕੀ ਹੈ। ਅੱਸੀ ਪਰਸੈਂਟ ਸਰਪੰਚ ਕਾਂਗਰਸ ਦੇ ਨੇ ਇੱਥੇ। ਤੇ ਇਹ ਇੱਕ ਨਾ ਨਹੀਂ, ਇਹ ਇਹ ਮਤਲਬ ਐਸਐਚਓ ਲਾਏ ਇਸੇ ਕਰਕੇ ਗਏ ਨੇ ਵੀ ਸਰਪੰਚਾਂ ਨੂੰ ਬੇਇੱਜ਼ਤ ਕਰੋ ਤੇ ਸਰਪੰਚਾਂ ਨੂੰ ਮਤਲਬ ਗਲਤ ਉਹਨਾਂ ਨੂੰ ਜੇ ਥਾਣੇ ਆਉਂਦੇ ਨੇ ਤੇ ਉਹਨਾਂ ਨਾਲ ਜੋ ਮਤਲਬ ਉਹਨਾਂ ਨਾਲ ਉਹ ਹੁੰਦਾ ਉਹ ਕਰੋ, ਕਿਉਂਕਿ ਸਰਪੰਚ ਇੱਕ ਚੁਣਿਆ ਹੋਇਆ ਨੁਮਾਇੰਦਾ। ਜਦੋਂ ਇਹ ਵੇਖੋ ਐਸਐਸਪੀ ਦਾ ਦਫ਼ਤਰ ਤੋਂ ਕਾਲ ਆਉਂਦੀ ਆ ਵੀ ਨਸ਼ੇ ਦੇ ਵਿਰੁੱਧ ਚ ਕਰੋ, ਮੈਂ ਖੁਦ ਆਪਣੇ ਪਿੰਡ ਦੀ ਦੱਸਦਾ, ਕੁਰਸੀਆਂ ਲਵਾ ਕੇ ਮੈਂ ਕੋਲੋਂ, ਮੈਨੂੰ ਕੋਈ ਪੈਸੇ ਤੇ ਨਹੀਂ ਦਿੱਤੇ ਸਰਕਾਰ ਨੇ, ਮੈਂ ਪੈਸੇ ਦੇ ਕੇ ਸਾਰਾ ਕੁਝ ਕਰਕੇ, ਸੈਕਟਰੀ ਗਵਾਹ ਹੈ ਗੱਲ ਦਾ, ਕੁਰਸੀਆਂ ਲਵਾ ਕੇ ਇਸੇ ਐਸਐਚਓ ਦਾ ਮੈਂ ਪ੍ਰੋਗਰਾਮ ਮੇਰੇ ਪਿੰਡ 'ਚ ਹੋਇਆ, ਮੈਂ ਕਿਹਾ ਮੈਂ ਨਹੀਂ ਆ ਸਕਦਾ ਉੱਥੇ ਕਿਉਂਕਿ ਜਗਰੂਪ ਦੇ ਬੰਦੇ ਆਉਣੇ ਹਨ। ਮੈਂ ਕਿਹਾ ਕੋਈ ਨਹੀਂ, ਉਹ ਸੈਕਟਰੀ ਮੈਨੂੰ ਕਹਿੰਦਾ ਭਾਜੀ ਕੁਰਸੀਆਂ, ਮੈਂ ਕਿਹਾ ਭੇਜ ਦਿੰਦੇ ਆ। ਤੇ ਜਦੋਂ ਐਸਐਚਓ ਕਿਸੇ ਬੰਦੇ ਦੀ ਬੇਇੱਜ਼ਤੀ ਕਰਦਾ ਮੋਹਤਬਰ ਦੀ, ਉਹਨੂੰ ਇਹ ਪਤਾ ਨਹੀਂ ਹੁੰਦਾ ਕਿ ਮੈਂ ਬੇਇੱਜ਼ਤੀ ਕਰਨ ਰਿਹਾ ਸਰਪੰਚ ਆ, ਮੈਂ ਗਲਤ ਬੋਲ ਰਿਹਾ ਜਾਂ ਮੈਂ ਗਲਤ ਕਰ, ਜੇ ਹਾਂ ਸਰਪੰਚ ਗਲਤ ਬੋਲਦਾ ਜਾ ਕੇ ਸਰਪੰਚ ਠੀਕ ਆ, ਤੁਸੀਂ ਕਿਸੇ ਦਾ ਕਾਗਜ਼ ਹੈ ਨਹੀਂ ਉਹਦਾ ਚਲਾਨ ਕਰੋ, ਕੋਈ ਉਹ ਤਰੀਕੇ ਬਾਈ ਗੱਲ ਹੁੰਦੀ ਉਹਦਾ ਕਰ ਦਿਓ ਚਲਾਨ ਜੇ ਕਿਸੇ ਕੋਲ ਹੈ ਨਹੀਂ ਤੇ। ਹੁਣ ਇਹ ਜੇ ਇਹ ਵੀ ਮਾਮਲਾ ਤੁਸੀਂ ਵੇਖ ਲਓ ਇਦਾਂ ਹੀ ਹੈ, ਇਹ ਚੌਥਾ ਪੰਜਵਾਂ ਮਾਮਲਾ ਹੋ ਗਿਆ। ਇਸ ਤੋਂ ਪਹਿਲਾਂ ਵੀ ਐਸਐਚਓ ਰਹੇ ਨੇ। ਚਾਰ ਸਾਲ ਭਾਜੀ ਸਰਕਾਰ ਲੰਘੀ ਹੈ, ਇੱਕ ਸਾਲ ਸਰਕਾਰ ਰਹਿ ਗਈ ਹੈ ਨਾ, ਚਾਰ ਸਾਲ ਸਰਕਾਰ ਰਹਿ ਗਈ ਲੰਘ ਗਈ ਹੈ। ਚਾਰ ਸਾਲਾਂ ਤੋਂ ਪਹਿਲਾਂ ਵੀ ਐਸਐਚਓ ਆਏ ਨੇ ਇੱਥੇ, ਕਿੰਨਾ ਕੁ ਅਸੀਂ ਕਾਂਗਰਸੀਆਂ ਨੇ ਵਿਰੋਧ ਕੀਤਾ, ਤੁਸੀਂ ਤੇ ਮੀਡੀਆ ਵਾਲੇ ਗਵਾਹ ਹੋ ਇਸ ਗੱਲ ਦੇ। ਆਪਾਂ ਕੋਈ ਕੀਤਾ ਵਿਰੋਧ ਕਿਸੇ ਐਸਐਚਓ ਦਾ? ਦੱਸੋ, ਕਿਸੇ ਕਿਸੇ ਪੁਲਿਸ ਅਫਸਰ ਦਾ ਵਿਰੋਧ ਕੀਤਾ ਆਪਾਂ? ਕੋਈ ਦੱਸ ਦੇ ਬੰਦਾ, ਕਿਉਂਕਿ ਆਪਾਂ ਪਹਿਲਾਂ ਵੀ ਅਹ, ਚਲੋ ਇਹ ਤਾਂ ਨਵੇਂ ਬਣ ਕੇ ਆਏ, ਆਪਾਂ ਫੇਰ ਰਿਪੀਟ ਹੋ ਕੇ ਦੋਹਰੇ ਸਰਪੰਚ ਬਣੇ ਆ।
ਚਾਰ ਵਾਰੀ ਸਰਪੰਚ ਬਣੇ ਆਪਾਂ, ਰਿਪੀਟ ਹੋ ਕੇ ਫੇਰ ਆਏ। ਕੋਈ ਦੱਸੋ ਕਿਸੇ ਐਸਐਚਓ ਨਾਲ ਆਪਣਾ ਕੋਈ ਅਹ, ਹੋਇਆ ਹੋਏ ਇਦਾਂ ਦੀ ਗੱਲ ਕਿ ਜਾਂ ਹੋਇਆ। ਮੇਰੇ ਪਿਛਲੇ ਪੰਜ ਸਾਲ ਚ ਇਤਿਹਾਸ ਆ, ਪੁਰਾਣੀ ਪੁਲਿਸ ਇੱਥੇ ਲੱਗੀ ਆ ਥਾਣੇ 'ਚ, ਇੱਕ ਵੀ ਕੇਸ ਮੇਰੇ ਪਿੰਡ ਦਾ ਥਾਣੇ ਆਇਆ ਹੋਏ ਪਿਛਲੇ ਪੰਜਾਂ ਸਾਲਾਂ 'ਚ ਤੇ ਆਪਾਂ ਇਹ ਗੱਲ ਦੇ ਦੇਣਦਾਰ ਆ। ਜਾਂ ਹੁਣ ਵੀ ਕਦੇ ਮੇਰਾ ਕੇਸ ਥਾਣੇ ਆਇਆ ਹੋਏ ਤੇ ਕਦੇ ਮਤਲਬ ਹੀ ਨਹੀਂ, ਕੋਈ ਆਉਣ ਹੀ ਨਹੀਂ ਦਈਦਾ, ਕੋਈ ਗੱਲ ਹੀ ਨਹੀਂ। ਤੇ ਬਿਨਾਂ ਵਜ੍ਹਾ ਸਿਰਫ ਇਹ ਇੱਕ ਪੋਲੀਟੀਕਲ ਦੇ ਨਾਲ ਇਦਾਂ ਵੋਟਾਂ ਨਹੀਂ ਪੈਣੀਆਂ। ਵੇਖੋ, ਇਹ ਗਲਤ ਹੋ ਰਿਹਾ ਵੀ ਪਰਚਾ ਕਰ ਦਿਓ, ਉਹ ਕਰ ਦਿਓ, ਆਹ ਕਰ ਦਿਓ, ਇਹ ਕਰ ਦਿਓ। ਇਹ ਤੇ ਮੁਲਾਜ਼ਮਾਂ ਨੂੰ ਕਰਨ ਵਾਲੇ ਨੂੰ ਸੋਚਣਾ ਚਾਹੀਦਾ ਤੇ ਉੱਤੇ ਜਿਹੜੇ ਅਫਸਰ ਬੈਠੇ ਨੇ। ਇਹ ਗੱਲ ਠੀਕ ਹੈ ਜਿਹੜੀ ਅੰਕਲ ਉਹਨਾਂ ਨੇ ਗੱਲ ਕਹੀ ਆ ਵੀ ਐਸਐਚਓ ਮੈਚੁਰ ਲਾਉਣਾ ਚਾਹੀਦਾ ਇੱਥੇ। ਇਹ ਉਦੋਂ ਬਾਜਵਾ ਸਾਹਿਬ ਨੇ ਵੀ ਇਹੋ ਗੱਲ ਕਹੀ ਆ ਵੀ ਮੈਚੁਰ ਐਸਐਚਓ ਹੋਣਾ ਚਾਹੀਦਾ, ਕੋਈ ਮਤਲਬ ਉਹਨੂੰ ਪਤਾ ਹੋਏ ਹਰ ਚੀਜ਼ ਦਾ ਵੀ ਆਪਾਂ ਕਿੱਦਾਂ ਡੀਲ ਕਰਨਾ, ਕਿੱਦਾਂ ਨਹੀਂ ਕਰਨਾ। ਠੀਕ ਆ, ਜੇ ਬੰਦਾ ਗਲਤ ਆ ਤੇ ਉਹਨੂੰ ਕਰੋ ਤੇ ਜੇ ਨਹੀਂ ਗਲਤ ਤੇ ਉਹਨੂੰ ਨਾ ਕਰੋ। ਇਦਾਂ ਤੇ ਬਹੁਤ ਜ਼ਿਆਦਾ ਸਥਿਤੀ ਵਿਗੜ ਜਾਏਗੀ ਜੋ ਹਾਲਾਤ ਸਾਡੇ ਥਾਣੇ ਦੇ ਬਣ ਗਏ ਨੇ, ਖਾਸ ਕਰਕੇ ਭੈਣੀ ਮੀਆਂ ਖਾਂ ਦੇ।
ਜੀ, ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਸੀਨੀਅਰ ਕਾਂਗਰਸੀ ਆਗੂ ਭੁਪਿੰਦਰ ਸਿੰਘ ਵੀ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you, ਧੰਨਵਾਦ।
ਅਹ ਦੇਖਿਆ ਗਿਆ ਕਿ ਅੱਜ ਪ੍ਰੋਟੈਸਟ ਕਰਦੇ ਨਜ਼ਰੀ ਆਏ ਨੇ, ਪਿੰਡ ਝੰਡਾ ਲੁਬਾਣਾ ਦੇ ਸਰਪੰਚ ਦੇ ਬੇਟੇ ਦੇ ਉੱਤੇ ਮਾਮਲਾ ਦਰਜ ਹੋਇਆ, ਉਸ ਚੀਜ਼ ਨੂੰ ਲੈ ਕੇ ਅਹ ਕੀ ਕਹਿਣਾ ਚਾਹੁੰਦੇ?
ਅਹ ਜੋ ਪਿਛਲੇ ਤਿੰਨ ਚਾਰ ਮਹੀਨੇ ਤੋਂ ਹਾਲਾਤ ਨੇ ਕਾਦੀਆਂ ਹਲਕੇ ਦੇ, ਉਹ ਕਾਫੀ ਖਰਾਬ ਹੋ ਚੁੱਕੇ ਆ। ਔਰ ਇਹਦੇ ਵਿੱਚ ਕੀ ਹੈ ਕਿ ਜਿੰਨੇ ਵੀ ਕਾਂਗਰਸ ਦੇ ਨਾਲ ਸੰਬੰਧਿਤ ਵਰਕਰ ਨੇ, ਚਾਹੇ ਉਹ ਸਾਡੇ ਅ, ਬਲਾਕ ਸੰਮਤੀ ਦੇ ਮੈਂਬਰ ਹੋਣ, ਚਾਹੇ ਉਹ ਸਾਬਕਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੇ, ਚਾਹੇ ਉਹ ਸਰਪੰਚ ਨੇ, ਉਹਨਾਂ ਨੂੰ ਥਾਣਿਆਂ ਦੇ ਅੰਦਰ ਕਿਸੇ ਨਾ ਕਿਸੇ ਤਰੀਕੇ ਨਾਲ ਜਲੀਲ ਕੀਤਾ ਜਾ ਰਿਹਾ। ਔਰ ਇਹ ਜੋ ਵਾਕਿਆ ਭੈਣੀ ਮੀਆਂ ਖਾਂ ਥਾਣੇ ਦਾ, ਜਿਵੇਂ ਪਹਿਲਾਂ ਹੀ ਮੇਰੇ ਵੀਰ ਨੇ ਦੱਸਿਆ ਕਿ ਇਹ ਲਗਭਗ ਚੌਥੀ ਪੰਜਵੀਂ ਘਟਨਾ ਹੋ ਗਈ ਹੈ, ਜਿਹਦੇ 'ਚ ਕੀ ਹੈ ਕਿ ਥਾਣੇ ਵਿੱਚ ਵੀ ਇਹਨਾਂ ਨੂੰ ਪਰਿਵਾਰ ਸਮੇਤ ਵੀ ਜਲੀਲ ਕੀਤਾ ਗਿਆ ਔਰ ਬਾਹਰ ਵੀ ਜਲੀਲ ਕੀਤਾ ਗਿਆ। ਹੁਣ ਇਹ ਪਿੰਡ ਦੀ ਜਿਹਦੀ ਅਸੀਂ ਅੱਜ ਮੇਨ ਮੁੱਦੇ ਤੇ ਆਈਏ ਕਿ ਜਿਹੜੀ ਘਟਨਾ ਦਾ ਅੱਜ ਅਸੀਂ ਜਿਹਦੇ ਸੰਬੰਧ 'ਚ ਇਕੱਠੇ ਹੋਏ ਹਾਂ, ਇੱਥੇ ਇੱਕ ਇੰਨੀ ਵਧੀਆ ਪੰਚਾਇਤ ਹੈ ਕਿ ਜਿਹੜੀ ਬਿਨਾਂ ਕਿਸੇ ਪੱਖਪਾਤ ਦੇ, ਬਿਨਾਂ ਕਿਸੇ ਗ੍ਰਾਂਟ ਤੋਂ ਪਿੰਡ ਦੇ ਵਿਕਾਸ ਦੇ ਬਹੁਤ ਵਧੀਆ ਕੰਮ ਕਰ ਰਹੀ ਔਰ ਇਹ ਇੱਕ ਸੇਧ ਆ ਸਾਰੇ ਇਲਾਕਾ ਨਿਵਾਸੀਆਂ ਵਾਸਤੇ। ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਕਿ ਇਹਨਾਂ ਦਾ ਪਿੰਡ 'ਚ ਸਤਿਕਾਰ ਆ, ਪਿਆਰ ਆ, ਅਗਾਂਹ ਇਲੈਕਸ਼ਨ ਜਿਹੜੀ ਆ ਆਉਣ ਵਾਲੀ ਆ, ਇਹਨਾਂ ਨੂੰ ਦਬਾਅ ਦੇ ਨਾਲ ਅੰਡਰ ਪ੍ਰੈਸ਼ਰ ਕਰਕੇ ਤੇ ਆਪਣੀ ਪਾਰਟੀ 'ਚ ਸ਼ਾਮਲ ਕਰਾਇਆ ਜਾਵੇ, ਕਿਉਂਕਿ ਇਹ ਸ਼ੁਰੂ ਤੋਂ ਹੀ ਕਾਂਗਰਸ ਪਾਰਟੀ ਨਾਲ ਜੁੜੇ ਨੇ ਔਰ ਮੋਸਟਲੀ ਜਿਹੜੇ ਸਾਡੇ ਇੱਥੇ ਏਰੀਏ ਦੇ ਸਰਪੰਚ ਨੇ, ਉਹ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦੇ ਨਾਲ ਅੱਜ ਵੀ ਚਟਾਨ ਵਾਂਗ ਖੜੇ ਨੇ, ਕਿਉਂਕਿ ਪਹਿਲਾਂ ਵੀ ਪਿਛਲੀ ਗੌਰਮੈਂਟ 'ਚ ਵੀ ਸਾਰੀਆਂ ਪੰਚਾਇਤਾਂ ਇੱਥੇ ਕਾਂਗਰਸ ਦੀਆਂ ਵੀ, ਹੁਣ ਵੀ ਮੈਕਸੀਮਮ ਪੰਚਾਇਤਾਂ ਜਿਹੜੀਆਂ ਉਹ ਕਾਂਗਰਸ ਦੀਆਂ। ਔਰ ਇਹਨਾਂ ਨੇ ਦੇਖਿਆ ਕਿ ਹੁਣ ਕਿਸੇ ਤਰੀਕੇ ਨਾਲ ਅਗਰ ਇਹ ਨਹੀਂ ਆ ਰਹੇ ਸਾਡੇ ਕੋਲ, ਕਿਉਂਕਿ ਪੰਜ ਸਾਲ ਚੋਂ ਚਾਰ ਸਾਲ ਦਾ ਸਮਾਂ ਲੰਘ ਗਿਆ ਤੇ ਡਿਵੈਲਪਮੈਂਟ ਦਾ ਕੋਈ ਕੰਮ ਹੋਇਆ ਨਹੀਂ ਇੱਧਰ, ਇਸ ਕਰਕੇ ਇਹਨਾਂ ਨੂੰ ਅੰਡਰ ਪ੍ਰੈਸ਼ਰ ਕਰਨ ਲਈ ਇਹ ਕੰਮ ਕੀਤਾ ਗਿਆ। ਅਸੀਂ ਇਹਦੀ ਨਿੰਦਾ ਕਰਦੇ ਹਾਂ।
ਡਿਵੈਲਪਮੈਂਟ ਦੇ ਕੰਮਾਂ ਨੂੰ ਰੋਕਣਾ ਨਹੀਂ ਚਾਹੀਦਾ, ਪਹਿਲੀ ਗੱਲ। ਤੁਸੀਂ ਵੇਖੋ, ਆ ਸੜਕ ਅਠਾਰਾਂ ਫੁੱਟ ਕੀਤੀ ਗਈ ਆ ਤੁਸੀਂ ਤੱਕ, ਬਾਕੀ ਪਿੰਡ ਦੀ ਫਿਰਨੀ ਤੇ ਅੱਜ ਰਿਪੇਅਰ ਦੇ ਕੰਮ ਹੋ ਰਹੇ ਆ, ਰਾਜੂ ਬੇਲੇ ਤੱਕ ਸੜਕ ਦੇ ਹੋ ਰਹੇ ਆ।
ਅਸੀਂ ਮਾਰਕੀਟ ਕਮੇਟੀ ਕਾਹਨੂੰਵਾਨ ਦੇ ਪੰਤਾਲੀ ਕਰੋੜ ਦੇ ਰਿਪੇਅਰ ਦੇ ਕੰਮ ਮਨਜ਼ੂਰ ਕਰਾਏ ਆ ਔਰ ਇੱਕ ਕਰਕੇ ਅਸੀਂ ਸਾਰੀਆਂ ਸੜਕਾਂ ਦੇ ਰਿਪੇਅਰ ਦੇ ਕੰਮ ਕਰ ਰਹੇ ਹਾਂ, ਪਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਸਾਡਾ ਜਿਹੜਾ ਡਿਵੈਲਪਮੈਂਟ ਦੇ ਕੰਮ ਆ ਉਹਨਾਂ ਨੂੰ ਦੇਖਿਆ ਨਹੀਂ ਜਾ ਰਿਹਾ ਔਰ ਨੀਂਹ ਪੱਥਰ ਇੱਕ ਨਹੀਂ, ਤਿੰਨ ਨੀਂਹ ਪੱਥਰ ਦੀ ਛੇੜਛਾੜ ਕੀਤੀ ਗਈ ਆ। ਸੋ ਅਸੀਂ ਤੇ ਕਦੀ ਪਰਚਿਆਂ ਵਾਲੀ ਰਾਜਨੀਤੀ ਦੇ ਹੱਕ 'ਚ ਨਹੀਂ ਹੈਗੇ, ਪਰ ਜਿਹੜੇ ਸਰਕਾਰੀ ਨੀਂਹ ਪੱਥਰ ਢਾਉਣਗੇ ਉਹਨਾਂ ਤੇ ਜੋ ਮਹਿਕਮੇ ਵੱਲੋਂ ਕਾਰਵਾਈ ਉਹ ਕੀਤੀ ਜਾਊਗੀ। ਮੈਂ ਇਹਦੇ 'ਚ ਕੋਈ ਕਿਤੇ ਕੋਈ ਦਖਲ ਨਹੀਂ ਦਿੱਤਾ, ਇਹ ਡਿਪਾਰਟਮੈਂਟ ਦਾ ਕੰਮ ਆ, ਕਿਉਂਕਿ ਕੋਈ ਵੀ ਸਰਕਾਰੀ ਨੀਂਹ ਪੱਥਰ ਆ ਉਹਦਾ ਕਸਟੋਡੀਅਨ ਡਿਪਾਰਟਮੈਂਟ ਹੁੰਦਾ ਤੇ ਡਿਪਾਰਟਮੈਂਟ ਵੱਲੋਂ ਕੰਪਲੇਨ ਹੋਈ ਆ, ਡਿਪਾਰਟਮੈਂਟ ਨੇ ਕਾਰਵਾਈ ਕੀਤੀ।
ਸੋ ਇੱਕ ਆਨਸਰ ਦੇ ਦਿਓ ਸਾਨੂੰ ਕੁਐਸਚਨ ਦਾ ਕਿ ਜਿਵੇਂ ਪਿੰਡ ਦੇ ਵਿੱਚ ਦੱਸਿਆ ਜਾ ਰਿਹਾ ਐਨ ਆਰ ਆਈਆਂ ਦੇ ਸਹਿਯੋਗ ਸਦਕਾ ਪਿੰਡ ਵਾਸੀਆਂ ਵੱਲੋਂ ਜੋ ਰੋਸ ਜਾਰੀ ਆ ਕਿ ਚਾਲੀ ਪੰਜਾਹ ਲੱਖ ਦੀ ਜਿਹੜੀ ਡਿਵੈਲਪਮੈਂਟ ਹੋਈ ਆ, ਪਿੰਡ ਦੀ ਕਾਇਆਕਲਪ ਕੀਤੀ ਆ, ਕੀ ਸਰਕਾਰ ਦਾ ਉਹਦੇ ਵਿੱਚ ਕੋਈ ਯੋਗਦਾਨ ਹੈਗਾ?
ਇਹਦੇ ਬਾਰੇ ਮੈਂ ਸਰਕਾਰ ਨੇ ਗ੍ਰਾਂਟਾਂ ਵੀ ਦਿੱਤੀਆਂ ਨੇ, ਉਹਨਾਂ ਪੈਸੇ ਜ਼ਰੂਰ ਲਾਏ ਹੋਣਗੇ, ਮੈਂ ਮੁਨਕਰ ਨਹੀਂ ਹੁੰਦਾ। ਜਿਹੜਾ ਵੀ ਕੋਈ ਚੰਗਾ ਕੰਮ ਕਰਦਾ, ਜਿਹੜੇ ਇੱਥੋਂ ਦੇ ਸਰਪੰਚ ਨੇ ਵਧੀਆ ਬੰਦੇ ਆ, ਭਾਵੇਂ ਵਿਰੋਧੀ ਪਾਰਟੀ ਦੇ ਆ, ਮੈਂ ਉਹਨਾਂ ਨੂੰ ਮਾੜਾ ਨਹੀਂ ਕਹਿੰਦਾ, ਪਰ ਜਿਹੜੀ ਇੱਥੇ ਮਾੜੀ ਹਰਕਤ ਹੋਈ ਹੈ ਮੈਂ ਉਹਨੂੰ ਮਾੜਾ ਕਵਾਂਗਾ। ਮੈਂ ਕਿਸੇ ਬੰਦੇ ਦੇ ਖਿਲਾਫ ਨਹੀਂ, ਨਾ ਕਿਸੇ ਦੇ ਹੱਕ 'ਚ ਆ। ਜਿਹੜਾ ਬੰਦਾ ਗਲਤ ਕੰਮ ਕਰੂਗਾ ਉਹਨੂੰ ਅਸੀਂ ਗਲਤ ਕਵਾਂਗੇ, ਜਿਹੜਾ ਸਹੀ ਕਰੂਗਾ ਉਹਨੂੰ ਅਸੀਂ ਸਹੀ ਕਰਾਂਗੇ। ਔਰ ਮੈਂ ਕਦੀ ਸਰਪੰਚਾਂ ਦੇ ਭਾਵੇਂ ਦੂਜੀ ਪਾਰਟੀ ਦੇ ਵੀ, ਮੈਂ ਇਹਨਾਂ ਦੇ ਕੰਮ 'ਚ ਕਦੀ ਇੰਟਰਫੇਅਰ ਨਹੀਂ ਕੀਤਾ। ਇਹ ਚੰਗਾ ਕੰਮ ਕਰ ਰਹੇ ਸੀ, ਮੈਂ ਸਗੋਂ ਐਪਰੀਸ਼ੀਏਟ ਕਰਦਾ ਹਾਂ। ਪਿੱਛੇ ਮੈਂ ਬਲਵੰਡੇ ਵਾਲਾ ਜਿਹੜਾ ਪੁਲ ਬਣਿਆ ਉਹਦਾ ਉਹਦੇ ਤੇ ਵੀ ਸਰਪੰਚ ਸਾਹਿਬ ਆਏ ਸੀ, ਉਹਨਾਂ ਮੈਨੂੰ ਐਪਰੀਸ਼ੀਏਟ ਕੀਤਾ ਔਰ ਮੈਂ ਵੀ ਉਹਨਾਂ ਨੂੰ ਕਿਹਾ ਕਿ ਤੁਸੀਂ ਵੀ ਕੰਮ ਕਰੋ, ਆਪਾਂ ਰਲ ਮਿਲ ਕੇ ਜਿਹੜਾ ਨਾ ਪਿੰਡਾਂ ਨੂੰ ਪਿੰਡਾਂ ਦੀ ਨੁਹਾਰ ਬਦਲੀਏ, ਇਲਾਕੇ ਦੀ ਨੁਹਾਰ ਬਦਲੀਏ, ਪਾਰਟੀ ਬਾਜੀ ਇਹ 'ਚ ਨਹੀਂ ਹੋਣੀ ਚਾਹੀਦੀ। ਪਰ ਜਿਹੜੀ ਨੀਂਹ ਪੱਥਰ ਨਾਲ ਛੇੜਛਾੜ ਹੋਈ ਆ ਉਹ ਬੜੀ ਮੰਦਭਾਗੀ ਆ। ਮੈਂ ਤੇ ਇੱਥੋਂ ਤੱਕ ਵੀ ਕਿਹਾ ਸੀ ਕਿ ਜਿਹਨੇ ਕੋਈ ਗਲਤੀ ਕੀਤੀ ਉਹ ਪਬਲਿਕਲੀ ਗਲਤੀ ਮੰਨ ਲਏ ਤਾਂ ਅਸੀਂ ਤਾਂ ਵੀ ਮਾਫ ਕਰ ਦਿਆਂਗੇ।
ਸੋ ਪੈਚ ਵਰਕ ਦਾ ਜਿਹੜਾ ਉਦਘਾਟਨ ਕੀਤਾ ਜਾਣਾ, ਇਸੇ ਤਰ੍ਹਾਂ ਟਰਾਂਸਫਾਰਮਰਾਂ ਦੇ ਉਦਘਾਟਨ ਨੂੰ ਲੈ ਕੇ ਜਾਂ
ਨਹੀਂ, ਉਦਘਾਟਨ ਨਹੀਂ, ਮੇਰੀ ਬੇਨਤੀ ਆ, ਇਹ ਇਹ ਉਦਘਾਟਨ ਨਹੀਂ ਕੀਤਾ ਗਿਆ, ਇਹ ਨੀਂਹ ਪੱਥਰ ਰੱਖਿਆ ਗਿਆ ਵਾ, ਕੰਮ ਦੀ ਸ਼ੁਰੂਆਤ ਕਰਵਾਈ ਗਈ ਆ ਜੀ।
ਸੋ ਮੇਰਾ ਕੁਐਸਚਨ ਇਹ ਸੀਗਾ ਕਿ ਜਿਵੇਂ ਟਰਾਂਸਫਾਰਮਰਾਂ ਦੇ ਉਦਘਾਟਨਾਂ ਨੂੰ ਲੈ ਕੇ, ਪਖਾਨਿਆਂ ਨੂੰ ਲੈ ਕੇ ਟਰੋਲ ਬੜੇ ਹੋ ਰਹੇ ਆ ਆਮ ਆਦਮੀ ਪਾਰਟੀ।
ਜੀ ਵੇਖੋ, ਗੱਲ ਇਹ ਆ ਕਿ ਮੈਂ ਦੱਸਣਾ ਚਾਹੁੰਦਾ ਕਿ ਕੰਮ ਕੋਈ ਛੋਟਾ ਜਾਂ ਕੋਈ ਵੱਡਾ ਨਹੀਂ ਹੁੰਦਾ।
ਹਾਂਜੀ,
ਜਿਹੜੇ ਟਰੋਲ ਕਰ ਰਹੇ ਆ, ਸੱਤਰ ਸੱਤਰ ਸਾਲ ਜਿੰਨਾ ਸਰਕਾਰਾਂ ਹੰਢਾਈਆਂ, ਇਹਨਾਂ ਨੂੰ ਤੇ ਡੁੱਬ ਕੇ ਮਰ ਜਾਣਾ ਚਾਹੀਦਾ ਕਿ ਤੁਸੀਂ ਸੱਤਰ ਸਾਲ ਰਾਜ ਭਾਗ ਕੀਤਾ, ਤੁਹਾਡੇ ਕੋਲ ਪਖਾਨੇ ਨਹੀਂ ਬਣੇ, ਤੁਹਾਡੇ ਕੋਲ ਟਰਾਂਸਫਾਰਮਰ ਨਹੀਂ ਲੱਗੇ, ਤੇ ਹੁਣ ਸਰਕਾਰ ਲਾ ਰਹੀ ਆ ਤੇ ਤੁਹਾਡੇ ਢਿੱਡ ਪੀੜ ਹੁੰਦੀ ਆ। ਕੰਮ ਛੋਟਾ ਹੋਵੇ ਭਾਵੇਂ ਵੱਡਾ ਹੋਵੇ, ਕੰਮ ਕੰਮ ਹੁੰਦਾ ਤੇ ਕੰਮ ਜਿਹੜਾ ਕਰਨ ਵਾਲਾ ਵਾ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਨਾ ਕਿ ਨੈਗੇਟਿਵ ਕਮੈਂਟ ਕਰਨੇ ਚਾਹੀਦੇ।
ਸਨ ਹਲਕਾ ਕਾਦੀਆਂ ਦੇ ਇੰਚਾਰਜ ਐਡਵੋਕੇਟ JagroopSinghSekhwan, ਜਿਨ੍ਹਾਂ ਨੇ ਦ- ਕਿਹਾ ਕਿ ਅੱਜ ਜਿਹੜਾ ਇੱਥੇ ਨੀਂਹ ਪੱਥਰ ਦੇ ਰੱਖਣ ਦੇ ਲਈ ਪਹੁੰਚੇ ਆ, ਤਾਂ ਉਹਨਾਂ ਨੇ ਦੱਸਿਆ ਕਿ ਇੱਥੇ ਰਿਪੇਅਰ ਦੇ ਨੀਂਹ ਪੱਥਰ ਜਿਹੜੇ ਰੱਖੇ ਜਾ ਰਹੇ ਨੇ। ਦੂਜੇ ਪਾਸੇ ਜਿਹੜਾ ਅੱਜ ਇੱਥੇ ਵਿਰੋਧ ਚੱਲ ਰਿਹਾ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਲੋ- ਲੋਕ ਰੋਸ ਕਰ ਰਹੇ ਨੇ। ਤਾਂ ਜਗਰੂਪ ਸਿੰਘ ਸੇਖਵਾਂ, ਤੁਹਾਨੂੰ ਦੱਸਦੀ, ਪਿੰਡ ਝੰਡਾ ਲੁਬਾਣਾ ਦੇ ਵਿੱਚ ਨੀਂਹ ਪੱਥਰ ਰੱਖਣ ਦੇ ਲਈ ਪਹੁੰਚੇ ਸਨ, ਤਾਂ ਇੱਥੇ ਦੇ ਜਿਹੜਾ ਇੱਥੇ ਢਾਂਚਾ ਤਿਆਰ ਕੀਤਾ ਗਿਆ, ਉਸ ਨੂੰ ਨੁਕਸਾਨ ਪਹੁੰਚਾਉਣ ਦੇ ਮਾਮਲੇ ਦੇ ਉੱਤੇ ਸਰਪੰਚ ਦੇ ਬੇਟੇ ਦੇ ਉੱਤੇ ਜਿਹੜਾ ਮਾਮਲਾ ਦਰਜ ਹੋਇਆ, ਉਸ ਨੂੰ ਲੈ ਕੇ ਸਾਰਿਆਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ। ਹੁਣ ਤੱਕ ਦੇ ਲਈ ਇੰਨਾ ਹੀ। ਨਵੀਂ ਅਪਡੇਟ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ। ਆਪਣੇ ਸਹਿਯੋਗੀ ਕਮਲ ਜੀ ਦੇ ਨਾਲ ਮੈਂ ਜਤਿੰਦਰ ਸੋਢੀ, KRT News Network, ਝੰਡਾ ਲਬਾਣਾ, ਜ਼ਿਲ੍ਹਾ gurdaspur.